ਕਹਿੰਦੇ ਨੇ ਇੱਕ ਵਾਰ ਨਾ ਇੱਕ ਨੌਜਵਾਨ ਗਿਆ ਕਿਸੇ ਸਾਧੂ ਕੋਲ। ਉਹ ਕਹਿੰਦਾ ਵੀ ਬਾਬਾ ਜੀ, ਮੈਂ ਨਾ ਜ਼ਿੰਦਗੀ 'ਚ ਬਹੁਤ ਛੇਤੀ ਕਾਮਯਾਬ ਹੋਣਾ ਚਾਹੁੰਦਾ, ਇਹੋ ਜਿਹਾ ਕੋਈ ਮੈਨੂੰ ਉਪਾਅ ਦੱਸੋ। ਬਾਬੇ ਨੇ ਉਹ ਜੋ ਨੌਜਵਾਨ ਦੀਆਂ ਗੱਲਾਂ ਸੁਣੀਆਂ ਤੇ ਉਹਨੂੰ ਕਹਿੰਦਾ ਵੀ ਚੱਲ ਤੈਨੂੰ ਨਾ ਇੱਕ ਐਸਾ ਤਰੀਕਾ ਮੈਂ ਦੱਸੂੰਗਾ, ਪਰ ਉਦੋਂ ਪਹਿਲਾਂ ਨਾ ਤੈਨੂੰ ਇੱਕ ਕੰਮ ਕਰਨਾ ਪਊਗਾ। ਨੌਜਵਾਨ ਕਹਿੰਦਾ, ਕੀ ਬਾਬਾ ਜੀ? ਉਹ ਕਹਿੰਦੇ ਵੀ ਐਂ ਕਰ, ਸਾਹਮਣੇ ਨਾ ਬਗੀਚਾ ਏ, ਉਹਨਾਂ ਦੇ ਡੇਰੇ ਦੇ ਸਾਹਮਣੇ ਬਗੀਚਾ ਸੀ। ਕਹਿੰਦੇ ਤੂੰ ਉੱਥੇ ਜਾ, ਉੱਥੇ ਨਾ ਸਭ ਤੋਂ ਵਧੀਆ ਵਧੀਆ ਫੁੱਲ ਤੋੜ ਕੇ ਲਿਆ ਮੇਰੇ ਵਾਸਤੇ, ਪਰ ਇੱਕ ਸ਼ਰਤ ਏ ਵੀ ਜਿਹੜੇ ਫੁੱਲ ਕੋਲੋਂ ਤੂੰ ਇੱਕ ਵਾਰ ਲੰਘ ਗਿਆ ਨਾ, ਮੁੜ ਕੇ ਉਹ ਨਹੀਂ ਤੋੜਨਾ, ਅੱਗੋਂ ਹੀ ਤੋੜ ਕੇ ਲਿਆਉਣੇ ਨੇ ਫਿਰ। ਚਲੋ, ਉਹ ਨੌਜਵਾਨ ਚਲ ਗਿਆ। ਉਹਨੇ ਦੇਖਿਆ ਵੀ ਬੜਾ ਸੋਹਣਾ ਬਗੀਚਾ ਏ, ਬੜੇ ਸੋਹਣੇ ਵੰਨ ਸੁਵੰਨੇ ਫੁੱਲ ਲੱਗੇ ਹੋਏ ਨੇ। ਉਹ ਇੱਕ ਫੁੱਲ ਉਹਨੇ ਪੈਂਦਿਆਂ ਜਿਹੜਾ ਦੇਖਿਆ, ਆਂਹਦਾ, ਯਾਰ ਬੜਾ ਸੋਹਣਾ ਫੁੱਲ ਏ। ਉਹਦੇ ਮਨ 'ਚ ਫੇਰ ਆਇਆ ਵੀ ਇਹਨੂੰ ਛੱਡ, ਅੱਗੇ ਹੋਰ ਸੋਹਣੇ ਨੇ, ਉਹ ਦੇਖਦੇ ਆਂ। ਚਲੋ, ਏਦਾਂ ਉਹ ਹੋਰ ਅੱਗੇ ਹੋਇਆ, ਨਹੀਂ ਯਾਰ, ਇਹ ਵੀ ਨਹੀਂ ਸੋਹਣਾ, ਅੱਗੇ ਹੋਰ ਸੋਹਣੇ ਦੇਖਦੇ ਆਂ। ਐਂ ਕਰਦਾ ਕਰਦਾ ਨਾ ਉਹ ਸਾਰੀ ਕਿਆਰੀ ਟੱਪ ਗਿਆ ਫੁੱਲਾਂ ਵਾਲੀ। ਉਦੋਂ ਅੱਗੇ ਦੇਖਿਆ ਤੇ ਸੁੱਕੇ ਮੁਰਝਾਏ ਹੋਏ ਫੁੱਲ। ਹੁਣ ਉਹ ਸ਼ਰਤ ਵੀ ਉਹਨੂੰ ਯਾਦ ਆ ਗਈ ਵੀ ਪਿੱਛੇ ਮੁੜ ਕੇ ਫੁੱਲ ਨਹੀਂ ਤੋੜਨੇ, ਤੇ ਅੱਗੇ ਫੁੱਲ ਵਧੀਆ ਹੁਣ ਹੈ ਨਹੀਂ ਸੀ। ਸੋ ਨਾ ਖਾਲੀ ਹੱਥ ਆ ਗਿਆ ਸਾਧੂ ਬਾਬੇ ਕੋਲ ਵਾਪਸ। ਤੇ ਬਾਬਾ ਆਂਹਦਾ ਵੀ ਕਿਵੇਂ ਖਾਲੀ ਹੱਥ ਆ ਗਿਆ, ਲਿਆਇਆ ਨਹੀਂ, ਤੈਨੂੰ ਫੁੱਲ ਆਖੇ ਸੀਗੇ? ਉਹ ਕਹਿੰਦਾ, ਬਾਬਾ ਜੀ, ਉਹਨੇ ਸਾਰੀ ਗੱਲ ਦੱਸ ਤੀ ਵੀ ਮੇਰੇ ਨਾਲ ਤੇ ਆਹ ਗੱਲ ਬਣੀ, ਆਂਹਦਾ ਮੈਂ ਉਰਿਓਂ ਵੜਿਆ ਤੇ ਸੋਹਣੇ ਸੋਹਣੇ ਫੁੱਲ ਦੇਖਦਾ ਗਾਂਹ ਟੱਪ ਗਿਆ, ਗਾਂਹ ਲਾਸਟ ਤੇ ਗਿਆ ਤੇ ਜਮਾਂ ਹੀ ਦੂਜੇ ਸੀਗੇ ਸੁੱਕੇ ਫੁੱਲ, ਤਾਂ ਨਹੀਂ ਲਿਆਇਆ। ਆਂਹਦਾ ਬਸ, ਸਾਧੂ ਕਹਿੰਦਾ, ਇਹੀ ਗੱਲ ਤੈਨੂੰ ਸਮਝਾਉਣੀ ਸੀਗੀ। ਜ਼ਿੰਦਗੀ 'ਚ ਨਾ ਮੌਕੇ ਵੀ ਏਦਾਂ ਹੀ ਮਿਲਦੇ ਬੰਦੇ ਨੂੰ। ਬੰਦਾ ਉਸ ਮੌਕੇ ਨੂੰ ਛੋਟਾ ਸਮਝ ਕੇ ਨਾ ਅੱਗੇ ਵੱਡੇ ਮੌਕੇ ਦੀ ਤਲਾਸ਼ 'ਚ ਤੁਰ ਪੈਂਦਾ ਏ, ਤੇ ਏਦਾਂ ਕਰਦਾ ਕਰਦਾ ਕਿਸੇ ਵੀ ਮੌਕੇ ਤੇ ਬੰਦਾ ਨਾ ਕੇਂਦਰਿਤ ਨਹੀਂ ਹੁੰਦਾ, ਫੋਕਸ ਨਹੀਂ ਕਰ ਸਕਦਾ ਤੇ ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੁੰਦਾ। ਸੋ ਦੋਸਤੋ, ਜ਼ਿੰਦਗੀ 'ਚ ਜਿਹੜਾ ਮੌਕਾ ਪਹਿਲਾਂ ਮਿਲੇ ਨਾ, ਉਸੇ ਤੇ ਧਿਆਨ ਕੇਂਦਰਿਤ ਕਰੋ, ਉਹੀ ਮੌਕਾ ਤੁਹਾਨੂੰ ਕਾਮਯਾਬ ਕਰੂਗਾ, ਉਸੇ ਦੇ ਉੱਤੇ ਮਿਹਨਤ ਕਰੋ।